ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਵੱਲੋਂ ਸਖਤ ਕਦਮ ਚੁੱਕਦਿਆਂ ਹੋਇਆਂ, ਕਿਉਂਕਿ ਅਕਸਰ ਹੀ ਆਪਾਂ ਰੋਡ ਦੇ ਉੱਪਰ ਜਿਹੜਾ ਜਾਂਦੇ ਹਾਂ ਤਾਂ ਭਿਖਾਰੀ ਜਿਹੜੇ ਨੇ ਉਹ ਹਰ ਇੱਕ ਚੌਂਕ ਦੇ ਉੱਪਰ ਦੇਖਣ ਨੂੰ ਮਿਲਦੇ ਨੇ। ਕਈ ਵਾਰ ਤਾਂ ਅਜਿਹੀ ਸਥਿਤੀ ਹੋ ਜਾਂਦੀ ਹੈ ਕਿ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਭੀਖ ਮੰਗਦੇ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ, ਤਾਂ ਆਪਾਂ ਰਹਿਮਤ ਕਰਦੇ ਹਾਂ ਜਿਹੜਾ ਬੱਚਿਆਂ ਨੂੰ ਜਿਹੜਾ ਕੁਛ ਨਾ ਕੁਛ ਆ ਉਹ ਜ਼ਰੂਰ ਹੈ ਉਹ ਦਿੰਦੇ ਹਾਂ। ਪਰ ਸਰਕਾਰ ਨੇ ਜਿਹੜਾ ਹੁਣ ਸਖਤ ਜਿਹੜਾ ਨੋਟਿਸ ਆ ਉਹ ਜਾਰੀ ਕੀਤਾ, ਜਿਹਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਜਿਹੜਾ ਹਦਾਇਤਾਂ ਵੀ ਜਾਰੀ ਕੀਤੀਆਂ ਨੇ ਕਿ ਆਪਣੇ ਆਪਣੇ ਏਰੀਏ ਦੇ ਵਿੱਚ ਜੇਕਰ ਕੋਈ ਅਜਿਹਾ ਸਥਿਤੀ ਹੈ ਜਾਂ ਕੋਈ ਭੀਖ ਮੰਗਦਾ ਹੈ ਜਾਂ ਬੱਚੇ ਨੇ, ਤਾਂ ਉਹਨਾਂ ਦਾ DNA ਟੈਸਟ ਕਰਾ ਕੇ ਪ੍ਰੋਪਰ ਤਰੀਕੇ ਨਾਲ ਜਿਹੜੀ ਜਾਣਕਾਰੀ ਹੈ ਉਹ ਹਾਸਲ ਕੀਤੀ ਜਾਵੇ, ਉਹ ਕਿੱਥੋਂ ਆ ਰਹੇ ਨੇ, ਉਹਦਾ ਪਿਛੋਕੜ ਕੀ ਹੈ, ਉਰੇ ਤੱਕ ਕਿਵੇਂ ਆਏ ਤੇ ਉਹਦਾ ਵਜ੍ਹਾ ਕੀ ਹੈ ਵੀ ਪ- ਜਿਹੜਾ ਭੀਖ ਕਿਉਂ ਮੰਗ ਰਹੇ ਨੇ, ਤੇ ਛੋਟੇ ਬੱਚਿਆਂ ਨੂੰ ਜਿਹੜਾ ਹੈ ਪੜ੍ਹਾਈ ਵੱਲ ਜਿਹੜਾ ਪ੍ਰੇਰਿਤ ਆ ਉਹ ਕੀਤਾ ਜਾਵੇ। ਤਾਂ ਜਿਸ ਤੋਂ ਬਾਅਦ ਬਵਾਲ ਆ ਉਹ ਲਗਾਤਾਰ ਚੱਲ ਰਿਹਾ ਹੈ ਕਿ ਆਖਰਕਾਰ ਇਹ DNA ਟੈਸਟ ਕਿਉਂ ਹੋ ਰਿਹਾ ਹੈ, ਵੀ ਸਰਕਾਰ ਧੱਕਾ ਕਰ ਰਹੀ ਹੈ, ਇੱਦਾਂ ਦੀਆਂ ਗੱਲਾਂ ਬਾਤਾਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਕਾਨੂੰਨ ਮੁਤਾਬਿਕ ਜਿਹੜਾ ਆਪਾਂ DNA ਚੈੱਕ ਜਿਹੜਾ ਕਰ ਸਕਦੇ ਹਾਂ ਕਿ ਭਿਖਾਰੀਆਂ ਨੂੰ ਇਸ ਤਰੀਕੇ ਨਾਲ ਚੁੱਕ ਕੇ ਲੈ ਕੇ ਜਾ ਸਕਦੇ ਹਾਂ, ਉਹ ਅਸੀਂ ਮਾਹਿਰਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਹੋਈ ਹੈ ਉਹਦੇ ਉੱਪਰ ਕੀ ਹਾਲ ਹੈ, ਕੀ ਕੀ ਇਸ ਮਾਮਲੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਸਖਤ ਨਜ਼ਰ ਆਏ ਨੇ ਜਾਂ ਨਹੀਂ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ।
ਰੁਪਾਣਾ ਜੀ, ਜਿਉਂ ਹੀ ਆਰਡਰ ਆਏ ਸਰਕਾਰ ਦੇ ਤਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਖਤੀ ਜਿਹੜੀ ਆ ਉਹ ਕਿਤੇ ਨਾ ਕਿਤੇ ਨਜ਼ਰ ਆਈ ਹੈ। ਪਰ ਅੱਜ ਸਭ ਤੋਂ ਪਹਿਲਾਂ ਕਿਉਂਕਿ ਇਹਦਾ ਪਟੀਸ਼ਨ ਜਿਹੜੀ ਆ ਮੈਨੂੰ ਲੱਗਦਾ ਦਾਇਰ ਕੀਤੀ ਗਈ ਸੀ ਕਿਸੇ ਸਮਾਜ ਸੇਵੀ ਸੰਸਥਾ ਦੇ ਆਗੂ ਵੱਲੋਂ, ਕਿ ਉਸ ਤੋਂ ਬਾਅਦ ਜਿਹੜੇ ਇਹ ਰੰਗ ਨਜ਼ਰ ਆਇਆ।
ਅ, ਦੇਖੋ ਅਮਰਜੀਤ, ਗੱਲ ਇਹ ਹੈ ਕਿ ਇੱਕ ਅੰਮ੍ਰਿਤਸਰ ਦੀ ਸੰਸਥਾ ਨੇ, ਤੁਹਾਡੇ ਯਾਦ ਹੋਣਾ ਕਿ ਕਾਫੀ ਦੇਰ ਪਹਿਲਾਂ ਇੱਕ ਅੰਮ੍ਰਿਤਸਰ 'ਚ ਐਫ ਆਈ ਆਰ ਕਰਾਈ ਸੀ।
ਹੂੰ
ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਹੌਲੀ ਹੌਲੀ ਚੱਲਦਾ ਗਿਆ ਤੇ ਉਹ ਕਹਿੰਦੇ ਵੀ ਐਫ ਆਈ ਆਰ ਤੇ ਕੋਈ ਬਹੁਤੀ ਗੰਭੀਰਤਾ ਨਾਲ ਨਹੀਂ ਲਿਆ ਗਿਆ, ਫਿਰ ਵੀ ਉਹ ਫੜ ਲਏ, ਛੱਡ ਤੇ, ਫੜ ਲਏ, ਛੱਡਦਾ ਚੱਲਦਾ ਰਿਹਾ।
ਹੂੰ
ਔਰ ਇੱਕ ਤਾਂ ਦੂਜੀ ਗੱਲ ਇਹ ਵੀ ਹੈ ਕਿ ਜਿਹੜਾ ਭਿਖਾਰੀ ਹੈ ਉਹ ਇੱਕ ਬਹੁਤ ਵੱਡਾ ਨੈਟਵਰਕ ਹੈ, ਇੱਕ ਗੈਂਗ ਹੈ।
ਹੂੰ ਬਿਲਕੁਲ
ਇਹਨੂੰ ਆਪਾਂ ਜਿਹੜਾ ਭਿਖਾਰੀਆਂ ਦੇ ਕਹਿ ਸਕਦੇ ਹਾਂ। ਆਪਾਂ ਆਪਾਂ ਨੂੰ ਤਾਂ ਰਹਿਮ ਆਉਂਦਾ ਜਦੋਂ ਆਪਾਂ ਰੋਡ ਤੇ ਜਾਂਦੇ ਹਾਂ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਗੱਡੀ ਰੋਕਦੇ ਹਾਂ ਤਾਂ ਨਾਲ ਹੀ ਉਹ ਛੋਟੇ ਜਿਹੇ ਬੱਚੇ ਨੂੰ, ਦੇਖੋ ਪੰਜਾਬੀ ਖਾਸ ਕਰਕੇ ਜਦੋਂ ਗੱਲ ਪੰਜਾਬ ਤੇ ਆ ਜਾਂਦੀ ਹੈ, ਪੰਜਾਬੀ ਇੱਕ ਇੱਦਾਂ ਦੇ ਕੌਮ ਹੈ ਕਿ ਸਾਨੂੰ ਸਿਰਫ ਇੱਕ ਬੱਚਾ ਜਾਂ ਕਈ ਵਾਰ ਕੋਈ ਮੰਨ ਲਓ ਨਾ ਵੀ ਕੁਛ ਹੋਵੇ, ਇੱਕ ਰੋਂਦਾ ਕੋਈ ਦਿਖਣਾ ਚਾਹੀਦਾ ਤੇ ਅਸੀਂ ਨਾਲ ਦੀ ਨਾਲ ਪਿਘਲ ਜਾਂਦੇ ਹਾਂ ਉਸ ਚੀਜ਼ ਤੇ।
ਹਾਂ ਬਿਲਕੁਲ, ਉਹਦੀ ਹੈਲਪ ਕਰਨ ਲਈ ਮਜਬੂਰ ਹੋ ਜਾਂਦੇ ਹਾਂ।
ਠੀਕ ਹੈ, ਬਿਲਕੁਲ। ਤਾਂ ਇਸ ਕਰਕੇ ਇਹ ਹੈ ਵੀ ਜਦੋਂ ਆਪਾਂ ਨੂੰ ਲੱਗਦਾ ਕਿ ਛੋਟਾ ਬੱਚਾ ਹੈ, ਨਾ ਉਹਦੇ ਪੈਰਾਂ 'ਚ ਕੁਛ ਹੈ, ਨਾ ਉਹਦੇ ਕੱਪੜੇ ਆ ਤਨ ਤੇ, ਨਾ ਕੁਛ ਹੈ, ਤੇ ਉਹ ਜਿਹੜੇ ਭਿਖਾਰੀ ਹੈ ਉਹ ਆਪ ਵੀ ਦੇਖਦੇ ਆ ਵੀ ਆ ਕੇ ਆਪਾਂ ਨੰਗੇ ਪੈਰੀ ਫਿਰਦੇ ਹੁੰਦੇ ਆ। ਔਰ ਤੁਸੀਂ ਇੱਕ ਹੋਰ ਕਹੋ, ਉਹਨਾਂ ਨੂੰ ਤੁਸੀਂ ਅੱਜ ਨਵੀਆਂ ਚੱਪਲਾਂ, ਨਵੇਂ ਜੁੱਤੇ ਦਵਾ ਦਿਓ ਤੇ ਤੁਹਾਨੂੰ ਇੱਕ ਘੰਟੇ ਬਾਅਦ ਫਿਰ ਨੰਗੇ ਦਿਖਣਗੇ ਉਹ।
ਹੂੰ ਠੀਕ
ਅੱਜ ਤੁਸੀਂ ਉਹਨਾਂ ਨੂੰ ਨਵੇਂ ਕੱਪੜੇ ਦਵਾ ਦਿਓ ਤੇ ਤੁਹਾਨੂੰ ਦੋ ਘੰਟਿਆਂ ਬਾਅਦ ਜਾਂ ਅਗਲੇ ਦਿਨ ਤੁਹਾਨੂੰ ਫੇਰ ਪੁਰਾਣੇ ਕੱਪੜਿਆਂ 'ਚ ਮਿਲਣਗੇ ਉਹ, ਠੀਕ ਹੈ।
ਬਿਲਕੁਲ।
ਕਿਉਂ? ਕਿਉਂਕਿ ਨਵੇਂ ਕੱਪੜਿਆਂ 'ਚ ਤਾਂ ਉਹਨਾਂ ਨੂੰ ਦੇਣਾ ਕਿਸੇ ਨੇ ਨਹੀਂਗਾ।
ਹਾਂ, ਬਿਲਕੁਲ ਪੁਰਾਣਾ।
ਤਾਂ ਇਸ ਕਰਕੇ ਉਹ ਜਿਹੜਾ ਇੱਕ ਗੈਂਗ ਆ ਬਹੁਤ ਵੱਡਾ ਭਿਖਾਰੀਆਂ ਦਾ, ਔਰ ਜਿਹੜੀ ਬਹੁਤ ਵੱਡੀ ਇੱਕ ਜਿਹੜਾ ਨੈਟਵਰਕ ਹੈ, ਇਹ ਇਹੋ ਜਿਹੀ ਗੱਲ ਨਹੀਂ ਕਿ ਜਿਹੜੇ ਇਹ ਆ ਭਿਖਾਰੀ ਆ ਕਿ ਭੁੱਖੇ ਮਰ ਰਹੇ ਆ, ਲੱਖਪਤੀ ਭਿਖਾਰੀ ਨੇ, ਠੀਕ ਹੈ। ਹੁਣ ਉਸ ਨੂੰ ਲੈ ਕੇ ਵਾਰ-ਵਾਰ ਵਾਰ-ਵਾਰ ਜਿਹੜੀਆਂ ਸ਼ਿਕਾਇਤਾਂ ਜਾ ਰਹੀਆਂ ਸੀ, ਚੌਂਕਾਂ ਦੇ ਵਿੱਚ ਖੜੇ ਆ, ਰੋਡ ਤੇ ਖੜੇ ਨੇ, ਕਾਨੂੰਨ ਆ ਸਾਡੇ ਦੇਸ਼ 'ਚ ਵੀ ਕੋਈ ਭੀਖ ਨਹੀਂ ਮੰਗ ਸਕਦਾ। ਤੇ ਦੇਖੋ, ਇੱਕ ਤਾਂ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਅੱਜ ਇੰਨੀ ਵੀ ਜ਼ਿਆਦਾ ਗਰੀਬੀ ਨਹੀਂ ਹੈ ਕਿ ਕਿਸੇ ਨੂੰ ਦੋ ਵਕਤ ਦੀ ਰੋਟੀ ਲਈ ਮੰਗਣਾ ਪਵੇ।
ਹੂੰ ਹਾਂ ਬਿਲਕੁਲ, ਇੱਦਾਂ ਪੰਜਾਬ 'ਚ ਤਾਂ ਹੈ ਹੀ ਨਹੀਂ।
ਜਿੰਨਾ ਮਰਜ਼ੀ ਕੋਈ ਗਰੀਬ ਹੋਵੇ, ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ, ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ, ਚਾਹੇ ਬਿਲਕੁਲ ਗਰੀਬ ਆ, ਉਹ ਵੀ ਅੱਜ ਆਪਣੇ ਘਰ ਬੈਠ ਕੇ ਇੱਕ ਰੋਟੀ ਜ਼ਰੂਰ ਖਾ ਰਿਹਾ।
ਹੂੰ ਬਿਲਕੁਲ।
ਹੁਣ ਇਹ ਭਿਖਾਰੀ, ਤੁਸੀਂ ਰੋਡ ਤੇ ਚਲੇ ਜਾਓ, ਕਦੇ ਬੱਚਿਆਂ ਦੇ ਜਿਹੜੇ ਉਹ ਭਗਾਨੇ ਜੇ ਆਪਾਂ ਦੇਖਦੇ ਹਾਂ ਉਹ ਵੇਚ ਰਿਹਾ, ਕਦੇ ਉਹ ਗੱਡੀਆਂ ਦੇ ਉੱਪਰ ਸ਼ੀਸ਼ੇ ਸਾਫ਼ ਕਰ ਰਿਹਾ, ਕੋਈ ਉਹ ਜਾਲੇ ਸਾਫ਼ ਕਰਨ ਵਾਲਾ ਵੇਚ ਰਿਹਾ, ਕੋਈ ਉਹ ਗੱਡੀ ਦੀਆਂ ਜਾਲੀਆਂ ਉਹ ਵੇਚ ਰਿਹਾ, ਬਲਕਿ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਦੀਆਂ ਉਹ ਉਹ ਚੀਜ਼ਾਂ ਜਿਹੜੀਆਂ ਵੇਚ ਕੇ, ਜਾਂ ਕਈ ਵਾਰ ਆਪਾਂ ਕਹਿੰਦੇ ਆਪਾਂ ਦੇਖਦੇ ਹਾਂ ਵੀ ਉਹ ਚੀਜ਼ ਆਪਾਂ ਕਹਿੰਦੇ ਛੱਡ ਯਾਰ, ਚੀਜ਼ ਲੈਣੀ ਤੂੰ ਆਪਣੇ ਪੈਸੇ ਲੈ ਲਾ, ਹੈਨਾ, ਤੇ
ਹੂੰ ਆਰ ਬਣ ਇੱਕ ਬਣ ਇਹ ਵੀ ਬਿਲਕੁਲ ਆਪਾਂ ਦੇਖਿਆ ਨਾ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਸੋਸ਼ਲ ਮੀਡੀਆ ਹਰ ਇੱਕ ਦੇ ਕੋਲ ਹੈ, ਸੋਸ਼ਲ ਮੀਡੀਆ ਸਾਰੇ ਚਲਾਉਂਦੇ ਨੇ। ਤੁਸੀਂ ਜ਼ਿਕਰ ਕੀਤਾ ਵੀ ਹਾਂ ਗੱਡੀਆਂ ਕਈ ਵਾਰ ਤਾਂ ਉਸ ਭਿਖਾਰੀਆਂ ਦੇ ਕੋਲ ਵਾਈਪਰ ਨੇ, ਜਦੋਂ ਗੱਡੀ 'ਤੇ ਮਾਰਦੇ ਨੇ ਨਾ ਤਾਂ ਗੱਡੀ ਦਾ ਜਿਹੜਾ ਅਗਲਾ ਜਿਹੜਾ ਸ਼ੀਸ਼ਾ ਬਿਲਕੁਲ ਸਾਫ਼ ਹੋ ਜਾਂਦਾ। ਇੱਕ ਸਕੈਂਡਲ ਵੀ ਤੁਹਾਨੂੰ ਯਾਦ ਹੋਗਾ ਸਾਹਮਣੇ ਆਇਆ ਸੀ, ਜਦੋਂ ਫਾਸਟੈਗ ਲੱਗਿਆ ਹੋਇਆ ਸੀ, ਜਦੋਂ ਉਹ ਮਾਰਦੇ ਸੀ ਤਾਂ ਫਾਸਟੈਗ ਕਿਤੇ ਨਾ ਕਿਤੇ ਉਹ ਕ੍ਰੈਸ਼ ਹੋ ਜਾਂਦਾ ਸੀ।
ਉਹ ਸਕੈਨ ਕਰਕੇ ਉਹ ਪੈਸੇ ਕੱਢ ਲੈਂਦੇ ਸੀ ਉਹ ਵੀ।
ਹਾਂ ਹਾਂ ਬਿਲਕੁਲ, ਇਹੀ ਸਕੈਮ ਸਿਮਲਰ
ਹਾਂ ਬਿਲਕੁਲ ਬਿਲਕੁਲ, ਉਹ ਵੀ ਸਕੈਮ ਸਾਹਮਣੇ ਆਇਆ ਸੀ। ਤਾਂ ਉਹ ਹੌਲੀ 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 ਗੱਲ ਇਹ ਜਿਹੜੀ ਹੈਗੀ ਇੱਥੋਂ ਤੱਕ ਪਹੁੰਚੀ ਕਿ ਜਿਨ੍ਹਾਂ ਬੱਚਿਆਂ ਨੂੰ ਇਹ ਭਿਖਾਰੀ ਲੈ ਕੇ ਭੀਖ ਮੰਗਦੇ ਆ, ਕੀ ਵਾਕਈ ਉਹ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ?
ਹੂੰ ਬਿਲਕੁਲ।
ਤਾਂ ਉੱਥੋਂ ਇਹ ਗੱਲ ਸ਼ੁਰੂ ਹੋਈ ਕਿ ਕਿਉਂ ਨਾ ਇਹਨਾਂ ਬੱਚਿਆਂ ਦਾ ਤੇ ਇਹਨਾਂ ਭਿਖਾਰੀਆਂ ਦਾ ਜਿਹੜਾ ਡੀਐਨਏ ਆ ਉਹ ਟੈਸਟ ਕਰਾ ਲਿਆ ਜਾਵੇ।
ਹੂੰ ਉਹ ਟੈਸਟ ਕੀਤਾ ਜਾਵੇ, ਬਿਲਕੁਲ।
ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੱਲ੍ਹ ਇੱਕ ਪੱਤਰ ਜਾਰੀ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਭਿਖਾਰੀ ਆ ਉਹਨਾਂ ਨੂੰ ਚੱਕ ਕੇ ਰੈਸਕਿਊ ਕਰਕੇ ਬੱਚਿਆਂ ਸਮੇਤ ਉਹਨਾਂ ਦਾ ਡੀਐਨਏ ਟੈਸਟ ਕਰਾਇਆ ਜਾਵੇ।
ਹਾਂ
ਜੇ ਤਾਂ ਉਹ ਆਪਣਾ ਤੇ ਆਪਣੇ ਛੋਟੇ ਬੱਚਿਆਂ ਦਾ ਅਗਰ ਉਹ ਪ੍ਰੂਫ, ਆਈਡੀ ਪ੍ਰੂਫ ਕੋਈ ਵੀ ਦੇ ਦੇਣਗੇ ਤਾਂ ਫਿਰ ਉਹਦੇ 'ਚ ਡੀਐਨਏ ਦੀ ਕੋਈ ਗੁੰਜਾਇਸ਼ ਨਹੀਂ।
ਹੂੰ ਹੂੰ ਨਹੀਂ,
ਜੇ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੋਏਗਾ ਤਾਂ ਉੱਥੇ ਡੀਐਨਏ ਕਰਾਉਣਾ ਪਏਗਾ।
ਬਿਲ-
ਹੁਣ ਮਸਲਾ ਡੀਐਨਏ ਤੇ ਫਸ ਗਿਆ ਕਿ ਡੀਐਨਏ ਕਰਾਉਣ ਦੇ ਲਈ ਤੁਹਾਨੂੰ ਸਹਿਮਤੀ ਜ਼ਰੂਰੀ ਹੈ, ਕਿ ਸਹਿਮਤੀ ਉਹਨਾਂ ਨੇ ਦੇਣੀ ਨਹੀਂ।
ਬਿਲਕੁਲ ਬਿਲਕੁਲ।
ਤਾਂ ਹੁਣ ਉਹਦੇ 'ਚ ਕੀ ਹੈ ਕਿ ਕੋਈ ਇਦਾਂ ਦਾ ਕਾਨੂੰਨ ਹੈ ਕਿ ਬਿਨਾਂ ਸਹਿਮਤੀ ਦੇ ਉੱਪਰੋਂ ਜੇਕਰ ਆਪਾਂ ਗੱਲ ਕਰੀਏ ਤਾਂ ਬਿਨਾਂ ਸਹਿਮਤੀ ਤੋਂ ਕੀ ਆਪਾਂ ਕਿਸੇ ਦਾ ਡੀਐਨਏ ਕਰਾ ਸਕਦੇ ਹਾਂ?
ਹੂੰ
ਕਿਉਂਕਿ ਬਿਲਕੁਲ ਆਪਾਂ ਨਹੀਂ ਬਿਲਕੁਲ ਆਪਾਂ ਉਹ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜੇ ਕਾਨੂੰਨੀ ਮਾਹਰ ਹੈ ਉਹਨਾਂ ਨਾਲ ਵੀ ਆਪਾਂ ਇਸ ਸੰਬੰਧੀ ਜਿਹੜੀ ਗੱਲਬਾਤ ਆਪਾਂ ਕਰਾਂਗੇ।
ਮੈਨੂੰ ਮੈਨੂੰ ਲੱਗਦਾ ਰਮਾਨ ਜੇ ਆਪਾਂ ਮਾਹਿਰ ਨਾਲ ਜੇ ਗੱਲ ਕਰੀਏ ਤਾਂ ਚੰਗਾ ਰਹੇਗਾ।
ਪਰ ਜਿਹੜੀ ਗੱਲ ਇਹ ਹੈ ਕਿ ਜਿਹੜਾ ਹੁਣ ਆਪਾਂ ਆਮ ਕਰਕੇ ਦੇਖਦੇ ਹਾਂ, ਤੁਹਾਡੇ ਯਾਦ ਹੋਣਾ ਕਿ ਪਿੱਛੇ ਜੇ ਇੱਕ ਜਿਹੜਾ ਹਾਦਸਾ ਹੋਇਆ ਸੀਗਾ, ਜਹਾਜ਼ ਹਾਦਸਾ, ਤਾਂ ਉੱਥੇ ਜਿਹੜੀਆਂ ਲਾਸ਼ਾਂ ਕਿੰਨੀਆਂ ਸੀਗੀਆਂ, ਤਾਂ ਉਹ ਲਾਸ਼ਾਂ ਦਾ ਵੀ ਇੱਕ ਡੀਐਨਏ ਕਰਾਉਣਾ ਪਿਆ ਸੀਗਾ।
ਹਾਂ, ਅੱਛਾ ਅੱਛਾ। ਹਾਂ, ਵੀ ਪਤਾ ਲੱਗ ਜਾ ਵੀ ਕਿਹੜੇ ਪਰਿਵਾਰ ਦੀ ਹੈ, ਕਿਹੜੇ ਪਰਿਵਾਰ ਦੀ।
ਬਿਲਕੁਲ, ਵੀ ਪਤਾ ਲੱਗ ਜੇ ਕਿਹੜੀ ਲਾਸ਼ ਕਿਹੜੇ ਪਰਿਵਾਰ ਦੀ ਹੈ। ਹੁਣ ਗੱਲ ਇਹ ਬੱਚਿਆਂ ਦੀ ਹੈ ਕਿ ਇਹ ਬੱਚੇ ਕਿਹਦੇ ਹੈ, ਕੀ ਬੱਚੇ ਇਹ ਚੋਰੀ ਕਰੇ ਹੋਏ ਨੇ, ਕੀ ਬੱਚੇ ਇਹ ਚੱਕ ਕੇ ਲੈ ਕੇ ਆਂਦੇ ਆ ਕਿਤੋਂ?
ਹੂੰ ਇੱਕ ਹਾਂ ਬਿਲਕੁਲ ਮਾੜਾ ਇਹ ਵੀ ਹੈ ਕਿਤੇ ਨਾ ਕਿਤੇ ਜਦੋਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਆਪਾਂ ਦੇਖਿਆ ਨਾ ਪਿੱਛੇ ਬੜਾ ਸਕੈਂਡਲ ਸਾਹਮਣੇ ਆਇਆ ਸੀ, ਜਿਹੜੇ ਭਿਖਾਰੀ ਨੇ ਬੱਚੇ ਅੱਗੇ ਸੇਲ ਕਰਦੇ ਸੀ, ਇੱਕ ਬੱਚਾ ਦੂਜਾ ਬੱਚਾ।
ਕਿਉਂ
ਇਹ ਗੁਰਦਾਸਪੁਰ, ਹੁਸ਼ਿਆਰਪੁਰ, ਤਿੰਨ ਚਾਰ ਜਗ੍ਹਾ ਦੀ ਜਿਹੜੀ ਖਬਰ ਹੈ ਉਹ ਉਹ ਸਾਹਮਣੇ ਵੀ ਆਏ।
ਨਹੀਂ, ਬਿਲਕੁਲ ਦੇਖੋ, ਬੱਚੇ ਚੋਰੀ ਬੱਚੇ ਚੋਰੀ ਹਸਪਤਾਲਾਂ ਦੇ ਵਿੱਚ ਕਿੰਨੇ ਸਕੈਂਡਲ ਹੋਏ ਆ, ਪੰਜਾਬ ਦੇ ਵੱਖ-ਵੱਖ ਹਸਪਤਾਲਾਂ 'ਚ ਕਿੰਨੇ ਬੱਚੇ ਚੋਰੀ ਦਾ ਮਾਮਲਾ ਸਾਹਮਣੇ ਆਇਆ।
ਹਾਂ
ਤਾਂ ਉਸ ਤੋਂ ਬਾਅਦ ਉਹ ਜਿਹੜਾ ਮਾਮਲਾ ਹੱਲ ਡੀਐਨਏ ਨਾਲ ਹੋ ਸਕਦਾ।
ਹੂੰ
ਤਾਂ ਹੁਣ ਆਪਾਂ ਕਾਨੂੰਨੀ ਰਾਏ ਕੀ ਹੈ ਵੀ ਕੀ ਵਾਕਈ ਡੀਐਨਏ ਹੋ ਸਕਦਾ ਨਹੀਂ? ਆਪਾਂ ਇਸ ਵਕਤ ਗੱਲਬਾਤ ਕਰਦੇ ਹਾਂ, ਆਪਣੇ ਨਾਲ ਸੀਨੀਅਰ ਐਡਵੋਕੇਟ ਨੇ ਦਲਵਾਰਾ ਸਿੰਘ ਭਿੰਡਰ ਜੁੜ ਚੁੱਕੇ ਨੇ। ਭਿੰਡਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਜੀ, ਮਿਹਰਬਾਨੀ। ਇਹਦੇ ਬਾਰੇ ਕਾਨੂੰਨੀ ਪੱਖ ਇਹ ਹੈ ਜੀ
ਭਿੰਡਰ ਸਾਹਿਬ। ਜੀ ਜੀ
ਕਿ ਸੁਪਰੀਮ ਕੋਰਟ ਨੇ ਕੋਈ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਾਨੂੰਨ ਦਿੱਤਾ ਸੀਗਾ,
ਹੂੰ
ਜੀ ਜੀ
ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਤਾਂ ਹੈਗਾ ਬੱਚਾ ਅਠਾਰਾਂ ਸਾਲ ਤੋਂ ਘੱਟ ਤਾਂ ਉਹਦੇ ਗਾਰਡੀਅਨ ਦੀ ਕੰਸੈਂਟ ਲੈਣੀ ਪਏਗੀ, ਤੇ ਜੇ ਬੰਦਾ ਖੁਦ ਅਡਲਟ ਹੈਗਾ ਵੀਹ ਸਾਲ ਦਾ ਜਾਂ ਬਾਈ ਸਾਲ ਦਾ ਜਾਂ ਉਸ ਤੋਂ ਅਠਾਰਾਂ ਸਾਲ ਤੋਂ ਉੱਪਰ, ਤਾਂ ਉਹਦੀ ਕੰਸੈਂਟ ਜ਼ਰੂਰੀ ਹੈ।
ਜੀ ਜੀ ਜੀ
ਇਹ ਮਸਲਾ ਰਿਲੇਟ ਕਰਦਾ ਕੋਰਟ ਦੇ ਵਿੱਚ।
ਹੂੰ
ਜਿੱਥੇ ਤੱਕ ਪੰਜਾਬ ਸਰਕਾਰ ਦਾ ਕੋਈ ਇਹ ਨਵਾਂ ਕਾਨੂੰਨ ਦੀ ਗੱਲ ਕਰ ਰਹੇ ਨੇ ਤਾਂ ਉਹਦੇ ਵਾਸਤੇ ਨਵਾਂ ਕਾਨੂੰਨ ਪਾਸ ਕੀਤਾ ਜਾ ਸਕਦਾ ਤੇ ਉਹਦੇ ਤੇ ਫਿਰ ਸੁਪਰੀਮ ਕੋਰਟ ਦੀ ਕੋਈ ਕਾਨੂੰਨ ਲਾਗੂ ਨਹੀਂ ਹੋਏਗਾ।
ਨਹੀਂ ਭਿੰਡਰ ਸਾਹਿਬ, ਕੋਈ ਪੰਜਾਬ ਸਰਕਾਰ ਦਾ ਕਾਨੂੰਨ ਨਹੀਂ ਹੈ।
ਕਿਉਂਕਿ
ਸਿਰਫ ਇੱਕ ਪੰਜਾਬ ਸਰਕਾਰ ਦੇ ਜਿਹੜਾ ਚਾਈਲਡ ਵੈਲਫੇਅਰ ਡਿਪਾਰਟਮੈਂਟ ਆ, ਉਹਨੇ ਸਿਰਫ ਇੱਕ ਪੱਤਰ ਕੱਢਿਆ ਸਿੰਪਲ ਕਿ ਪੰਜਾਬ ਦੇ ਜਿੰਨੇ ਭਿਖਾਰੀ ਬੱਚੇ ਲੈ ਕੇ ਘੁੰਮ ਰਹੇ ਆ, ਉਹਨਾਂ ਬੱਚਿਆਂ ਦਾ, ਉਹਨਾਂ ਜਿਹੜੀਆਂ ਮਹਿਲਾਵਾਂ ਲੈ ਕੇ ਖੜਦੀਆਂ ਨੇ, ਭੀਖ ਮੰਗਦੀਆਂ, ਉਹਨਾਂ ਦਾ ਡੀਐਨਏ ਮੈਚ ਕਰਾਓ ਕਿ ਵਾਕਈ ਉਹ ਬੱਚੇ ਉਹਨਾਂ ਦੇ ਆ ਕਿ ਨਹੀਂ। ਬਸ ਸਿੰਪਲ ਪੱਤਰ ਆ, ਕਾਨੂੰਨ ਕੋਈ ਨਹੀਂ।
ਇਹਦੇ ਬਾਰੇ ਫਿਰ ਇੱਕ ਚੀਜ਼ ਹੋਰ ਹੈ ਨਾ, ਦੇਖੋ ਇਹ ਜਿਹੜੇ ਸੁਪਰੀਮ ਕੋਰਟ ਦੀ ਰੂਲਿੰਗ ਵਾਲੀ ਗੱਲ ਹੈ ਜਾਂ ਹਾਈ ਕੋਰਟ ਦੀ, ਜਾਂ ਇਹਦੇ ਵਿੱਚ ਤਾਂ ਉਹ ਕੇਸਾਂ ਬਾਰੇ ਹੈ ਜਿਨ੍ਹਾਂ ਬਾਰੇ ਕੋਰਟ ਕੋਈ ਡਿਸਪਿਊਟ ਪੈਂਡਿੰਗ ਹੈ ਕਿ ਤੁਸੀਂ ਡੀਐਨਏ ਕਰਵਾ ਸਕਦੇ ਹੋ ਜਾਂ ਨਹੀਂ ਕਰਾ ਸਕਦੇ।
ਹੂੰ ਹੂੰ ਜੀ
ਇਸ ਤਰ੍ਹਾਂ ਭੀਖ ਮੰਗਦੇ ਮਾਂ-ਬਾਪ ਜਾਂ ਇੱਕ ਅਡਲਟ ਦੇ ਨਾਲ, ਇੱਕ ਔਰਤ ਦੇ ਨਾਲ ਜਾਂ ਇੱਕ ਬੁੱਢੇ ਬੰਦੇ ਦੇ ਨਾਲ ਇੱਕ ਬੱਚਾ ਜਿਹੜਾ ਹੈਗਾ ਜਾਂ ਬੰਦੇ ਦੇ ਨਾਲ ਹੈਗਾ, ਤਾਂ ਉਹਨਾਂ ਨੇ ਪੰਜਾਬ ਸਰਕਾਰ ਨੇ ਜਿਹੜੀ ਉਹਨਾਂ ਦੀ ਮਨਸ਼ਾ ਉਹ ਤਾਂ ਇਹ ਕਨਫਰਮ ਕਰਨਾ ਕਿ ਇਹ ਰੀਅਲੀ ਇਹਦਾ ਬੱਚਾ ਹੈ ਜਾਂ ਇਹ ਕੋਈ ਚੋਰੀ ਕੀਤਾ ਹੋਇਆ ਬੱਚਾ।
ਹੂੰ ਬਿਲਕੁਲ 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 ਬਿਲਕੁਲ।
ਉਹ ਮਨਸ਼ਾ ਮਨਸ਼ਾ ਬਿਲਕੁਲ ਸਹੀ ਹੈ ਉਹਦੇ ਚ, ਮੇਰੇ ਖਿਆਲ ਦੇ ਵਿੱਚ ਕੋਈ ਦਿੱਕਤ ਨਹੀਂ ਹੈ ਉਸ ਦੇ ਵਿੱਚ।
ਇੱਕ ਇੱਕ ਵਕੀਲ ਸਾਹਿਬ ਇੱਕ ਵਕੀਲ ਸਾਹਿਬ ਸਵਾਲ ਦੱਸੋ, ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਹੈ, ਧੱਕੇ ਦੇ ਨਾਲ ਚੱਕ ਚੱਕ ਕੇ ਜਿਹੜਾ ਉਸ ਬੱਚਿਆਂ ਦਾ ਨੂੰ ਲੈ ਕੇ ਜਾ ਰਹੇ ਨੇ, ਡੀਐਨਏ ਟੈਸਟ ਕਰਵਾਇਆ ਜਾ ਰਿਹਾ, ਕੀ ਕਾਨੂੰਨ ਸਾਡਾ ਇਹਨੂੰ ਅਲਾਉ ਕਰਦਾ ਕਿ ਆਪਾਂ ਕਿਸੇ ਨੂੰ ਧੱਕੇ ਦੇ ਨਾਲ ਚੱਕ ਕੇ ਉਹਦਾ ਡੀਐਨਏ ਕਰਵਾਈਏ, ਚਾਹੇ ਬੱਚਾ ਹੋਵੇ, ਚਾਹੇ ਬਜ਼ੁਰਗ ਹੋਵੇ, ਚਾਹੇ ਕੋਈ ਮਾਤਾ ਹੋਵੇ, ਚਾਹੇ ਕੋਈ ਭੈਣ ਹੋਵੇ?
ਸਟਿਲ ਨਹੀਂ, ਦੇਖੋ ਇਸ ਤਰ੍ਹਾਂ ਚੱਕ ਚੱਕ ਕੇ ਜ਼ਬਰਦਸਤੀ ਕਰਨੀ ਕਿਸੇ ਵੀ ਬੰਦੇ ਦੀ, ਦੇਖੋ ਰਾਈਟ ਟੂ ਪ੍ਰਾਈਵੇਸੀ ਹੈਗੀ ਹੈ।
ਹੂੰ
ਹੂੰ
ਆਰਟੀਕਲ ਇਕੱਈ ਜਿਹੜਾ ਇੱਕੀ ਹੈਗਾ ਰਾਈਟ ਟੂ ਲਾਈਫ ਹੈ ਕਨਸਟੀਟਿਊਸ਼ਨ ਦਾ, ਉਹ ਤੁਹਾਨੂੰ ਇਦਾਂ ਤਾਂ ਨਹੀਂ ਹੈ ਵੀ ਤੁਹਾਨੂੰ ਡਿਗਨਿਟੀ ਹਰੇਕ ਬੰਦੇ ਦੀ ਇੱਜ਼ਤ ਰਿਸਪੈਕਟ ਇਹ ਸਾਰਾ ਕੁਝ ਹੋਣਾ ਚਾਹੀਦਾ।
ਹੂੰ
ਇਦਾਂ ਚੱਕ ਚੱਕ ਕੇ ਅਸੀਂ ਧੱਕੇ ਨਾਲ ਨਹੀਂ, ਉਹਨਾਂ ਦੀ ਕੰਸੈਂਟ ਲੈ ਕੇ ਤੇ ਉਹਨਾਂ ਨੂੰ ਪਿਆਰ ਨਾਲ ਸਮਝਾ ਬੁਝਾ ਕੇ ਕੋਈ ਇਦਾਂ ਦਾ ਰਿਸਪੈਕਟ ਤਾਂ ਬਰਕਰਾਰ ਰਹਿਣੀ ਚਾਹੀਦੀ ਹੈ ਨਾ, ਜੇ ਚਾਹੇ ਭਿਖਾਰੀ ਵੀ ਹੈ,
ਜੀ
ਹੂੰ
ਗਰੀਬ ਬੰਦਾ ਵੀ ਹੈ, ਤਾਂ ਉਹ ਵੀ ਤਾਂ ਇੱਜ਼ਤ ਦਾ ਹੱਕਦਾਰ ਆ। ਤੁਸੀਂ ਇਦਾਂ ਤਾਂ ਨਹੀਂ ਕਰ ਸਕਦੇ ਵੀ ਕਿਸੇ ਵੀ ਬੰਦੇ ਨੂੰ ਚੱਕ ਕੇ ਫਟਾਫਟ ਉੱਥੇ ਥਾਣੇ ਲਿਜਾ ਕੇ ਨਾਲ ਇਦਾਂ ਕਰੋਗੇ।
ਜੀ ਜੀ ਜੀ
ਤੇ ਉਹਨਾਂ ਨੂੰ ਮੋਟੀਵੇਟ ਕਰੋ, ਪਰਸਿਊ ਕਰੋ, ਐਫਰਟ ਤਾਂ ਕਰੋ ਨਾ ਘੱਟੋ ਘੱਟ।
ਜੀ ਜੀ ਜੀ
ਜੇ ਕੋਈ ਦਿੱਕਤ ਆਉਂਦੀ ਹੈ, ਲਾਸਟ ਰਿਜ਼ੋਰਟ ਵਜੋਂ ਤੁਸੀਂ ਇਹ ਕੰਮ ਕਰ ਸਕਦੇ ਹੋ, ਸਟਾਰਟਿੰਗ ਦੇ ਵਿੱਚ ਹੀ ਐਂ ਧੱਕਾ ਕਰਨਾ ਤਾਂ ਨਹੀਂ ਸਹੀ ਗੱਲ ਹੈ।
ਹੂੰ ਚਲੋ ਚਲੋ ਠੀਕ ਹੈ ਵਕੀਲ ਸਾਹਿਬ, ਤੁਹਾਡਾ ਧੰਨਵਾਦ ਟੋਟਲੀ।
ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ ਜੀ। ਸੋ ਦੇਖੋ, ਗੱਲ ਇਹ ਹੈ ਵੀ ਹੁਣ ਐਡਵੋਕੇਟ ਇਹ ਗੱਲ ਕਹਿ ਰਹੇ ਆ ਕਿ ਇੱਕ ਤਾਂ ਜਿਵੇਂ ਆਪਾਂ ਪਹਿਲਾਂ ਕਿਹਾ ਵੀ ਜੇ ਤਾਂ ਨਾਬਾਲਿਗ ਆ ਤਾਂ ਫਿਰ ਉਹਦੇ ਮਾਤਾ ਪਿਤਾ ਦੀ ਕੰਸੈਂਟ ਜ਼ਰੂਰੀ ਹੈ, ਜੇ ਉਹ ਬਾਲਗ ਹੈ ਖੁਦ ਤਾਂ ਫਿਰ ਉਹਦੀ ਖੁਦ ਦੀ ਕੰਸੈਂਟ ਜ਼ਰੂਰੀ ਹੈ।
ਹੂੰ ਹੂੰ
ਹੁਣ ਦੂਜੇ ਪਾਸੇ ਗੱਲ ਮਨਸ਼ਾ ਕਿਸੇ ਕੋਰਟ ਦੀ ਪ੍ਰੋਸੀਡਿੰਗ ਨਹੀਂ, ਮਨਸ਼ਾ ਇਹ ਹੈ ਕਿ ਕੀ ਜਿਸ ਬੱਚੇ ਦੀ ਇਹ ਵਰਤੋਂ ਕਰ ਰਹੇ ਆ ਤਾਂ ਕੀ ਉਹ ਬੱਚਾ ਇਹਨਾਂ ਦਾ ਹੈ ਕਿ ਨਾ।
ਹੂੰ ਹੂੰ ਇੱਕ ਵਾਰ ਇਹ ਕੰਸੈਂਟ ਦੀ ਗੱਲ ਕੀਤੀ ਨੇ ਕਿ ਜਿਵੇਂ ਸਮਝ ਲਓ ਵੀ ਸਪੋਜ਼ ਕਰੋ, ਜਿਵੇਂ ਆਪਾਂ ਲਗਾਤਾਰ ਆ ਵੀਡੀਓ ਦੇਖ ਰਹੇ ਜਿਹੜੀ ਅੱਜ ਸਾਹਮਣੇ ਆ ਰਹੀਆਂ ਨੇ ਅੰਮ੍ਰਿਤਸਰ ਤੋਂ, ਇੱਕ ਮਾਂ ਦੇ ਕੋਲ ਦੋ ਬੱਚੇ ਨੇ, ਕੀ ਮਾਂ ਉਹ ਸਹਿਮਤ ਹੋਵੇਗੀ ਕਿ ਮੇਰੇ ਬੱਚੇ ਦਾ ਡੀਐਨਏ ਕੀਤਾ ਜਾਵੇ, ਜਾਂ ਉਹ ਪ੍ਰੋਪਰ ਰਿਅਲਾਈਜ਼ ਹੋਵੇਗੀ ਵੀ ਹਾਂ ਮੈਂ ਮਨਜ਼ੂਰ ਕਰਦੀ ਹਾਂ ਵੀ ਤੁਸੀਂ ਮੇਰੇ ਬੱਚੇ ਦਾ ਡੀਐਨਏ ਕਰ ਲਓ?
ਨਹੀਂ ਨਹੀਂ ਦੇਖੋ, ਨਹੀਂ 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 ਦੇਖੋ, ਇਹਦੇ ਇਹਦੇ 'ਚ ਮੈਂ ਜਿਹੜੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਤਾਂ ਮਾਮਲਾ ਕੋਈ ਕੋਰਟ 'ਚ ਹੈ, ਠੀਕ ਹੈ, ਕੋਈ ਅੰਡਰ ਪ੍ਰੋਸੈਸ 'ਚ ਹੈ ਕੋਰਟ ਦੇ ਵਿੱਚ, ਉਹ ਕੋਰਟ ਦਾ ਵੱਖਰਾ ਆਪਣਾ ਮਾਮਲਾ ਹੈ, ਤਾਂ ਉਸ ਦੇ 'ਚ ਤਾਂ ਉਹਦੀ ਕੰਸੈਂਟ ਜ਼ਰੂਰੀ ਹੈ।
ਮੈਨੂੰ ਲੱਗਦਾ ਇਹਨਾਂ ਇਦਾਂ ਦਾ ਕੋਈ ਹੋ ਨਹੀਂ ਸਕਦਾ ਨਾ। ਹੂੰ ਹੂੰ
ਪਰ ਦੂਜੇ ਪਾਸੇ ਜਿਹੜਾ ਇਹ ਮਾਮਲਾ ਹੈ ਕੋਈ ਕੋਰਟ ਦਾ ਮਾਮਲਾ ਨਹੀਂ ਹੈ, ਇਹ ਤਾਂ ਸਿਰਫ ਇੱਕ ਇਸ ਕਰਕੇ ਸਰਕਾਰ ਚਾਹੁੰਦੀ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਜਾਂ ਹੋਰਨਾਂ ਹਿੱਸਿਆਂ ਦੇ ਵਿੱਚ ਬੱਚੇ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ, ਵੱਧ ਰਹੀਆਂ ਨੇ, ਬੱਚੇ ਚੋਰੀ ਹੋ ਰਹੇ ਆ, ਬਾਅਦ ਚੋਂ ਮਿਲ ਨਹੀਂ ਰਹੇ, ਇਹ ਨਹੀਂ ਪਤਾ ਲੱਗ ਰਿਹਾ ਚੋਰੀ ਲੈ ਕੇ ਕੌਣ ਗਿਆ।
ਹੂੰ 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 ਹੂੰ
ਦੂਜੇ ਪਾਸੇ ਸੜਕਾਂ ਤੇ ਅਸੀਂ ਬੱਚਿਆਂ ਨੂੰ ਚੱਕ ਕੇ ਭੀਖ ਮੰਗ ਰਹੇ ਹਾਂ, ਠੀਕ ਹੈ, ਤਾਂ ਸਾਡਾ ਮਕਸਦ ਕਿਸੇ ਨੂੰ ਡੀਮੋਰਲਾਈਜ਼ ਕਰਨਾ ਨਹੀਂ, ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਨਹੀਂ।
ਹਾਂ ਇਹ ਵੀ ਹੈ, ਹਾਂ ਬਿਲਕੁਲ ਠੀਕ।
ਸਾਡਾ ਮਕਸਦ ਸਿਰਫ ਇੱਕ ਹੈ ਕਿ ਜਿਹੜੇ ਬੱਚੇ ਤੁਹਾਡੇ ਕੋਲ ਨੇ, ਜਿਨ੍ਹਾਂ ਬੱਚਿਆਂ ਨੂੰ ਤੁਸੀਂ ਚੱਕ ਕੇ ਭੀਖ ਮੰਗ ਰਹੇ ਹੋ, ਤਾਂ ਕੀ ਉਹ ਬੱਚੇ ਤੁਹਾਡੇ ਹੈ?
ਹੂੰ ਹੂੰ
ਬਸ ਸਾਡਾ ਮਕਸਦ ਸਿਰਫ ਇੰਨਾ ਪੰਜਾਬ ਸਰਕਾਰ ਦਾ।
ਚਲੋ ਠੀਕ ਹੈ ਰੋਮਾਣਾ ਜੀ, ਅੱਜ ਖਾਸ ਤੌਰ ਤੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੋ ਸਥਿਤੀ ਹੋਈ ਹੈ, ਉਸ ਤੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕੀ ਕਿਹਾ, ਕਿਵੇਂ ਜਿਹੜਾ ਭਿਖਾਰੀਆਂ ਨੂੰ ਚੱਕਿਆ ਗਿਆ, ਕਿਵੇਂ ਡੀਐਨਏ ਟੈਸਟ ਕਰਾਏ ਗਏ, ਉਹ ਵੀ ਅਸੀਂ ਤੁਹਾਨੂੰ ਜਿਹੜੀ ਰਿਪੋਰਟ ਹੈ ਅਗਲੇ ਐਪੀਸੋਡ ਦੇ ਵਿੱਚ ਸਾਂਝੀ ਕਰਾਂਗੇ।
ਠੀਕ ਹੈ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਬ੍ਰੇਕ ਲੈਂਦੇ ਇੱਕ ਛੋਟਾ ਜਿਹਾ, ਬ੍ਰੇਕ ਤੋਂ ਬਾਅਦ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਪ੍ਰੋਗਰਾਮ Bolda Punjab ਦੇ ਵਿੱਚ। ਅਸੀਂ ਅੱਜ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਜ਼ਰੀਏ ਜੋ ਪੰਜਾਬ ਸਰਕਾਰ ਵੱਲੋਂ ਨੋਟਿਸ ਜਿਹੜਾ ਜਾਰੀ ਕੀਤਾ ਗਿਆ, ਸੋ ਪੰਜਾਬ ਸਰਕਾਰ ਦਾ ਏਮ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਭਿਖਾਰੀ ਮੁਕਤ ਕਰਨੇ ਨੇ, ਜਿਹੜੇ ਛੋਟੇ ਬੱਚੇ ਭਿਖਾ ਭੀਖ ਮੰਗ ਰਹੇ ਨੇ ਤਾਂ ਉਹਨਾਂ ਨੂੰ ਪੜ੍ਹਾਈ ਵੱਲ ਪ੍ਰੇਰਿਤ ਕਰਨਾ, ਜਾਂ ਫਿਰ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਨੇ ਘਟਨਾਵਾਂ ਵਾਪਰੀਆਂ ਨੇ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਛੋਟੇ ਬੱਚਿਆਂ ਨੂੰ ਜਿਹੜਾ ਚੁੱਕਣ ਦੀਆਂ ਘਟਨਾਵਾਂ ਨੇ ਜਾਂ ਫਿਰ ਹੋਰ ਘਟਨਾਵਾਂ ਨੇ, ਇਹਦੇ ਪਿੱਛੇ ਵਜ੍ਹਾ ਕੀ ਹੈ, ਕਿ ਇਹਦੇ ਪਿੱਛੇ ਕੌਣ ਨੇ, ਛੋਟੇ ਬੱਚਿਆਂ ਨੂੰ ਕੌਣ ਚੱਕ ਰਿਹਾ, ਇਹ ਸਾਰੀ ਜਿਹੜੀ ਹੈ ਜਾਂਚ ਜਿਹੜੀ ਹੈ ਪ੍ਰਸ਼ਾਸਨਿਕ ਅਧਿਕਾਰੀ ਕਰ ਰਹੇ ਨੇ, DNA ਟੈਸਟ ਹੋ ਰਿਹਾ। ਉਸ ਤੋਂ ਬਾਅਦ ਵਿਰੋਧੀ ਜਿਹੜੇ ਨੇ ਕਿਤੇ ਨਾ ਕਿਤੇ ਸਵਾਲ ਵੀ ਚੁੱਕ ਰਹੇ ਨੇ ਕਿ ਆਖਰਕਾਰ DNA ਟੈਸਟ ਕਿਉਂ ਹੋ ਰਿਹਾ, ਮਨਸ਼ਾ ਕੀ ਹੈ ਕਰਵਾਉਣ ਦੀ। ਰਬਾਣਾ, ਜਦੋਂ ਪੰਜਾਬ ਦੀ ਅੱਜ ਗੱਲ ਕੀਤੀ ਜਾਵੇ, ਕੀ ਸਥਿਤੀ ਕੀ ਹੈ? ਕਿਉਂਕਿ ਅੰਮ੍ਰਿਤਸਰ ਤੋਂ ਸ਼ੁਰੂਆਤ ਹੋਈ, ਪੰਜਾਬ ਦੇ ਕਿਹੜੇ ਕਿਹੜੇ ਸ਼ਹਿਰਾਂ ਤੱਕ ਪਹੁੰਚੀ ਉਹ?
ਦੇਖੋ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੀ ਹੈਗੀ ਹੈ ਇਹ ਕਾਰਵਾਈ ਜਿਹੜੀ ਸ਼ੁਰੂ ਹੋ ਰਹੀ ਹੈ। ਔਰ ਆਪਾਂ ਇਹ ਵੀ ਦੇਖਿਆ ਕਿ ਜਿਹੜੇ ਇਹ ਭਿਖਾਰੀ ਹੈ,
ਹੂੰ
ਇਹਨਾਂ ਨੂੰ ਰੈਸਕਿਊ ਕਰਨ ਦੇ ਲਈ ਪ੍ਰਸ਼ਾਸਨ ਬੜੀ ਵੱਡੀ ਜਹਿਦੋ-ਜਹਿਦ ਕਰ ਰਿਹਾ।
ਹੂੰ
ਇੰਨਾ ਸੌਖਾ ਨਹੀਂ ਜਾ ਰਹੇ ਵੀ ਹਾਂਜੀ ਸਾਡਾ ਡੀਐਨਏ ਕਰਾਓ ਜਾਂ ਅਸੀਂ ਚੱਲੇ ਹਾਂ। ਪੁਲਿਸ ਨਾਲ ਹੈ, ਸਿਵਲ 'ਚ ਪੁਲਿਸ ਨਾਲ ਹੈ, ਮਹਿਲਾ ਪੁਲਿਸ ਨਾਲ ਹੈ, ਜਿਹੜੇ ਚਾਈਲਡ ਪ੍ਰੋਟੈਕਸ਼ਨ ਜਿਹੜਾ ਆਫਿਸ ਹੈ ਉਹਦੇ ਜਿਹੜੇ ਕਾਰਕੁਨ ਨੇ ਉਹ ਨਾਲ ਨੇ, ਕਈ ਸਮਾਜ ਸੇਵੀ ਕਾਰਕੁਨ ਨੇ ਉਹ ਵੀ ਨਾਲ ਨੇ, ਅਧਿਕਾਰੀ ਵੀ ਨਾਲ ਹੈ।
ਹੂੰ ਹੂੰ
ਪਰ ਫਿਰ ਵੀ ਇਹ ਜਿਹੜੇ ਭਿਖਾਰੀ ਹੈ ਉਹ ਕਦੇ ਨਾ ਕਿਤੇ ਜਾਣ ਲਈ ਤਿਆਰ ਨਹੀਂ। ਔਰ ਦੂਜੀ ਗੱਲ ਤੁਸੀਂ ਇੱਕ ਹੋਰ ਦੇਖੋ, ਜਦੋਂ ਆਪਾਂ ਪੰਜਾਬ ਦੇ ਤੁਸੀਂ ਕਿਤੇ ਵੀ ਚਲੇ ਜਾਓ, ਜਦੋਂ ਤੁਹਾਨੂੰ ਕੋਈ ਭਿਖਾਰੀ ਮਿਲੇਗਾ, ਪਹਿਲੀ ਗੱਲ ਤਾਂ ਕੋਈ ਭਿਖਾਰੀ ਹੋਏਗਾ ਜਿਹੜਾ ਤੁਹਾਨੂੰ ਲੱਗੇਗਾ ਵੀ ਯਾਰ ਇਹ ਕੰਮ ਨਹੀਂ ਕਰ ਸਕਦਾ।
ਹੂੰ ਹੂੰ
ਅੱਸੀ ਪਰਸੈਂਟ ਤੁਹਾਨੂੰ ਚਾਹੇ ਮਹਿਲਾ ਚਾਹੇ ਪੁਰਸ਼ ਹੈ ਚਾਹੇ ਨੌਜਵਾਨ ਹੈ ਕੋਈ ਵੀ ਹੈ, ਮੈਂ ਪੂਰੇ ਤੰਦਰੁਸਤ ਮਿਲਣਗੇ ਕਿ ਜਿਹੜੇ ਬਿਲਕੁਲ ਕੰਮ ਕਰ ਸਕਦੇ ਆ।
ਬਿਲਕੁਲ
ਤਾਂ ਇਸ ਕਰਕੇ ਜੇਕਰ ਕੀ ਤੁਸੀਂ ਕੰਮ ਕਿਉਂ ਨਹੀਂ ਕਰ ਸਕਦੇ? ਜੇਕਰ ਅੱਜ ਤੁਸੀਂ ਪੂਰੇ ਤੰਦਰੁਸਤ ਹੋ ਤਾਂ ਤੁਸੀਂ ਕੰਮ ਕਿਉਂ ਨਹੀਂ ਕਰ ਸਕਦੇ? ਤਾਂ ਤੁਹਾਨੂੰ ਮੰਗਣ ਦੀ ਕੀ ਲੋੜ ਪਈ?
ਬਿਲਕੁਲ
ਮੰਗਣ ਦੀ ਕਿਉਂ? ਕਿਉਂਕਿ ਮੰਗ ਤੋਂ ਜਦੋਂ ਆਪਾਂ ਨੂੰ ਬਿਨਾਂ ਕੰਮ ਤੋਂ ਪੈਸਾ ਮਿਲ ਰਿਹਾ, ਆਪਾਂ ਕਿਉਂ ਕਰਾਂਗੇ?
ਬਿਲਕੁਲ।
ਤਾਂ
ਹਾਂ ਬੜਾ ਕਈ ਵਾਰ ਹੋਇਆ, ਆਪਾਂ ਤੁਸੀਂ ਵੀ ਜਦੋਂ ਰੋਡ ਦੇ ਉੱਪਰ ਜਾਂਦੇ ਤਾਂ ਆਪਾਂ ਵੀ ਜਾਂਦੇ ਹਾਂ, ਸਾਰੀ ਦੁਨੀਆ ਜਾਂਦੀ ਹੈ। ਮੈਂ ਇੱਕ ਦੋ ਵਾਰ ਦੇਖਿਆ ਜਦੋਂ ਬੱਚੇ ਭੀਖ ਮੰਗ ਰਹੇ ਹੁੰਦੇ ਨਾ, ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਚਲੋ ਅੱਜ ਤੈਨੂੰ ਸਕੂਲ ਲੈ ਕੇ ਚੱਲਦਾ, ਸਕੂਲ ਪਾ ਦਿੰਦੇ ਆ ਜਾਂ ਫਿਰ ਤੁਸੀਂ ਘਰੇ ਆ ਜਾਓ। ਉਹ ਆਉਣ ਲਈ ਰਾਜੀ ਨਹੀਂ ਹੁੰਦੇ। ਤੁਸੀਂ ਦਸ ਰੁਪਏ ਦੇ ਦਿਓ, ਦਸ ਰੁਪਏ ਲੈ ਲੈਣਗੇ, ਪਰ ਉਹ ਜਾ
ਇੱਕ ਟ੍ਰੈਂਡ ਹੋਰ ਦੇਖੋ, ਅੱਜ ਅੱਜ ਕੱਲ੍ਹ ਇੱਕ ਟ੍ਰੈਂਡ ਇਹੋ ਜਿਹਾ ਹੋ ਗਿਆ ਕਿ ਭਿਖਾਰੀ ਇੱਕ ਰੁਪਈਆ ਲੈਣ ਦੇ ਲਈ ਤਿਆਰ ਨਹੀਂ।
ਨਹੀਂ ਆਉਣ। ਬਿਲਕੁਲ।
ਤੁਸੀਂ ਇੱਕ ਸਿੱਕਾ ਦਿਓ ਤਾਂ ਉਹ ਕਹਿੰਦਾ ਯਾਰ ਇਹ ਕੀ ਹੈ?
ਹਾਂ ਹਾਂ, ਦਸ ਰੁਪਏ ਇਕੱਠੇ ਕਰ
ਮਤਲਬ ਕਿ ਭਿਖਾਰੀ ਦਾ ਵੀ ਸਟੈਂਡਰਡ ਇੰਨਾ ਹੋ ਗਿਆ ਕਿ ਉਹ ਕਹਿੰਦਾ ਮੈਂ ਦਸ ਰੁਪਏ ਤੋਂ ਘੱਟ ਨਹੀਂ ਲੈਣੇ।
ਘੱਟ ਲੈ ਲੈਣਾ।
ਤੁਸੀਂ ਕਿਸੇ ਭਿਖਾਰੀ ਨੂੰ ਤਾਂ ਆਈਡੀ ਪ੍ਰੂਫ ਮੰਗੋ ਕਿਸੇ ਦਾ, ਤੁਹਾਨੂੰ ਆਪਣਾ ਆਈਡੀ ਪ੍ਰੂਫ ਨਹੀਂ ਦੇਗਾ।
ਹਾਂ ਬਿਲਕੁਲ, ਨਹੀਂ ਦੇਗਾ
ਤੁਸੀਂ ਉਸ ਭਿਖਾਰੀ ਦਾ ਨਾਮ ਪੁੱਛੋ, ਤੁਹਾਨੂੰ ਇੱਕ ਮਿੰਟ ਬਾਅਦ ਉਹ ਸੋਚ ਕੇ ਆਪਣਾ ਨਾਮ ਦੱਸੇਗਾ।
ਨਾਮ। ਹੂੰ
ਨਾਮ ਕਿਹੋ ਜਿਹਾ ਦੱਸੇਗਾ? ਉਹਨੂੰ ਇਹ ਲੱਗੇ ਕਿ ਇਹ ਪੰਜਾਬ ਦਾ ਹੈ, ਇਹੋ ਜਿਹਾ ਨਾਮ ਦੱਸੇਗਾ।
ਹੂੰ।
ਸੋ ਆਪਾਂ ਇੱਕ ਵਾਰੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਅੰਮ੍ਰਿਤਸਰ, ਮੋਹਾਲੀ ਜਾਂ ਹੋਰ ਕਿੱਥੇ-ਕਿੱਥੇ ਹੋਇਆ ਤੇ ਔਰ ਉੱਥੋਂ ਦੇ ਅਧਿਕਾਰੀ ਕਾਰਕੁਨ ਨਾਲ ਆਪਣੇ ਜਿਹੜੇ ਮੀਡੀਆ ਨੇ ਗੱਲਬਾਤ ਵੀ ਕੀਤੀ ਹੈ ਤੇ ਉਹ ਕੀ ਹੋਇਆ, ਤੇ ਆਪਾਂ ਉਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ।
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨੇ ਭੀਖ ਮੰਗਦੇ ਨੇ ਸੜਕ ਤੋਂ ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਹੂੰ ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ ਸੀ ਡਬਲਯੂ ਸੀ।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਜਾ ਕੇ ਜੋ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ।
ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀਗੀ ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ, ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਵਿਭਾਗ ਤੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਹੈ ਉਹਦੇ ਖਿਲਾਫ, ਜੋ ਕਿ ਇੱਥੇ ਆ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾ ਉਹਨਾਂ ਕੋਲ ਭੀਖ ਮੰਗਦੀ, ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਮੰਗ- ਅਹ ਭੀਖ ਮੰਗਦੀ।
ਤੇ ਸਰ, ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਆ, ਅਹ ਪੁਲਿਸ ਅੱਜ ਵੱਲੋਂ ਹੋਰ ਸਟ੍ਰਿਕਟ ਮਾਮਲਾ ਲਿਆ ਜਾਏਗਾ?
ਇਹ ਬਿਲਕੁਲ ਜੀ, ਹੁਣ ਅਹ, ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਡੀਸੀ ਆਫਿਸ ਵੱਲੋਂ ਵੀ ਇਹਦੇ ਖਿਲਾਫ ਸਾਨੂੰ ਕੰਪਲੇਂਟਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ ਸਾਡੇ ਧਿਆਨ 'ਚ ਜਾਂ ਫਿਰ ਜੋ ਵੀ ਆਊਗਾ, ਆਪਾਂ ਉਹ ਦੇਖ ਦੇਖਾਂਗੇ, ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਰਿਗਾਰਡਿੰਗ ਆਪਾਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੇਬਰ।
ਸਰ, ਕਿਹੜੇ
ਬਿਲਕੁਲ, ਦਰਸ਼ਕਾਂ ਨੇ ਖਾਸ ਤੌਰ ਤੇ ਦੇਖਿਆ ਜਿਹੜਾ ਪੰਜਾਬ ਦੇ ਖਾਸ ਤੌਰ ਤੇ ਵੱਖ-ਵੱਖ ਏਰੀਏ ਦੇ ਵਿੱਚ ਜਿਹੜਾ ਅੱਜ ਇਸ ਮੁਹਿੰਮ ਨੂੰ ਜਿਹੜਾ ਸ਼ੁਰੂਆਤ ਕੀਤੀ ਗਈ, ਤਾਂ ਜਿਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੀ ਗੱਲਬਾਤ ਕੀਤੀ। ਕਿਸ ਤਰ੍ਹਾਂ ਜਿਹੜਾ ਤੁਸੀਂ ਦੇਖਿਆ ਭਿਖਾਰੀ ਜਿਹੜੇ ਜਾਣ ਨੂੰ ਤਿਆਰ ਨਹੀਂ ਸੀ, ਤਾਂ ਉਹਨਾਂ ਦੇ ਨਾਲ ਧੱਕਾ ਵੀ ਕੀਤਾ ਗਿਆ। ਸੋ ਚੰਗੀ ਸ਼ੁਰੂਆਤ ਹੈ, ਪਰ ਸ਼ੁਰੂਆਤ ਦੇ ਨਾਲ ਕੀ ਵਾਕਈ ਇਹ ਇਸ ਤਰ੍ਹਾਂ ਕੀ ਭਿਖਾਰੀ ਮੁਕਤ ਹੋ ਜਾਣਗੇ, ਜਾਂ ਫਿਰ DNA ਟੈਸਟ ਕਰਾਉਣ ਤੋਂ ਬਾਅਦ ਕੀ ਉਹਨਾਂ ਬੱਚਿਆਂ ਨੂੰ ਸਹੀ ਸਲਾਮਤ ਉਹਨਾਂ ਮਾਪਿਆਂ ਤੱਕ ਪਹੁੰਚਾਇਆ ਜਾਵੇਗਾ, ਉਹਨਾਂ ਪਰਿਵਾਰ ਤੱਕ ਪਹੁੰਚਾਇਆ ਜਾਵੇਗਾ, ਜਾਂ ਫਿਰ ਇਹਦੇ ਪਿੱਛੇ ਮਨਸ਼ਾ ਕੀ ਹੈ? ਬੇਸ਼ੱਕ ਪੰਜਾਬ ਦੇ ਵਿੱਚ ਇਸ ਦੀ ਰੇਸ਼ੋ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਸਰਕਾਰ ਨੂੰ ਕੋਈ ਸਖਤ ਜਿਹੜਾ ਕਦਮ ਚੁੱਕਣੇ ਪੈਣੇ ਸੀ, ਤਾਂ ਆਖਰਕਾਰ ਅੱਜ ਸਰਕਾਰ ਨੇ ਉਹ ਕਦਮ ਜਿਹੜਾ ਉਹ ਚੁੱਕਿਆ। ਰੁਪਾਣਾ ਜੀ, ਇਹ ਤਾਂ ਜ਼ਰੂਰੀ ਸੀ ਮੈਨੂੰ ਲੱਗਦਾ ਸਖਤ ਚੁੱਕਣ ਦੀ, ਕਿਉਂਕਿ ਆਪਾਂ ਕਈ ਵਾਰ ਤਾਂ ਤੰਗ ਵੀ ਹੋ ਜਾਂਦੇ ਸੀ। ਗੁਰਦੁਆਰੇ ਦੇਖੋ, ਕੋਈ ਧਾਰਮਿਕ ਸਥਾਨ ਤੇ ਦੇਖੋ, ਤਾਂ ਉੱਥੇ ਲੰਬੀ ਲੰਬੀ ਜਿਹੜੀ ਆਪਾਂ ਕਹਿ ਸਕਦੇ ਹਾਂ ਭੀੜ ਲੱਗੀ ਹੁੰਦੀ ਸੀ।
ਜੀ ਦੇਖੋ, ਜਿਹੜਾ ਨੈਟਵਰਕ ਹੈ ਨਾ, ਜਿਹੜਾ ਗੈਂਗ ਵੱਡਾ, ਇਹ ਨੈਟਵਰਕ ਤੇ ਗੈਂਗ ਦਾ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ, ਠੀਕ ਹੈ।
ਹੂੰ
ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਘਟਨਾਵਾਂ ਨੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਜਾਣਾ।
ਹੂੰ
ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਘਟਨਾ ਨੂੰ ਅੰਜਾਮ ਕੌਣ ਦੇ ਗਿਆ।
ਇੱਕ ਰਾਣ ਵਾਲੇ ਪ੍ਰਵਾਸੀ ਮਜ਼ਦੂਰਾਂ ਦਾ ਜ਼ਿਕਰ ਕੀਤਾ ਜਾ ਰਿਹਾ।
ਤੇ ਬਿਲਕੁਲ ਬਿਲਕੁਲ ਉਹ ਵੀ ਉਹ ਵੀ ਜ਼ਰੂਰੀ ਹੈ। ਔਰ ਦੂਜੀ ਗੱਲ, ਮੈਨੂੰ ਲੱਗਦਾ ਇਕੱਲਾ ਡੀਐਨਏ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ ਸਾਨੂੰ। ਜੇ ਹੁਣ ਸਰਕਾਰ ਨੇ ਕਦਮ ਚੁੱਕ ਹੀ ਲਿਆ ਤਾਂ ਡੀਐਨਏ ਤਾਂ ਚਲੋ ਬੱਚਿਆਂ ਦਾ ਇੱਕ ਹੈ ਹੀ ਹੈ, ਤਾਂ ਇਹਦੇ ਨਾਲ ਨਾਲ ਜਿਹੜੇ ਉਹਨਾਂ ਦੇ ਨਾਲ ਭਿਖਾਰੀ ਹੋਰ ਹੈ, ਇਹ ਹੈ ਕੌਣ ਨੇ?
ਹੂੰ ਹੂੰ
ਜੇ ਕੋਈ ਇਸ ਡੀਐਨਏ ਦੇ ਜਦੋਂ ਆਹ ਟੈਸਟ ਹੋਣੇ ਆ, ਅਗਰ ਕੋਈ ਵੱਡਾ ਸਕੈਮ ਨਿਕਲਿਆ ਤਾਂ ਮੈਨੂੰ ਲੱਗਦਾ ਇਸ ਆਧਾਰ ਤੇ ਪੰਜਾਬ ਦੇ ਜਿਹੜੇ ਗੁਆਂਢੀ ਸੂਬੇ ਨੇ ਜਾਂ ਹੋਰ ਵੀ ਪੂਰੇ ਦੇਸ਼ 'ਚ ਹੈ, ਇਹ ਮੁਹਿੰਮ ਪੂਰਾ ਦੇਸ਼ ਚਲਾ ਸਕਦਾ ਹੈ ਔਰ ਚਲਾਉਣੀ ਪਏਗੀ। ਔਰ ਇਹ ਨਾ ਹੋਵੇ ਕਿਤੇ ਹੁਣ ਸਰਕਾਰ ਨੇ ਤਾਂ ਮੁਹਿੰਮ ਚਲਾ ਲਈ ਤੇ ਕੋਈ ਸੰਸਥਾ ਇਹੋ ਜਿਹੀ ਉੱਠ ਜੇ ਵੀ ਇਹ ਤਾਂ ਜੀ ਤੁਸੀਂ ਧੱਕਾ ਕਰ ਰਹੇ ਹੋ, ਇਹ ਤੁਸੀਂ ਡੀਐਨਏ ਕਿਵੇਂ ਕਰ ਸਕਦੇ ਹੋ, ਤੇ ਆਪਾਂ ਵਕੀਲ ਸਾਹਿਬ ਨਾਲ ਵੀ ਤੁਹਾਡਾ ਜੀ ਆਰਟੀਕਲ ਠੀਕ ਹੈ, ਕਾਨੂੰਨ ਸਾਡੇ ਦੇਸ਼ 'ਚ ਬਹੁਤ ਨੇ, ਆਰਟੀਕਲ ਧਾਰਾਵਾਂ ਬਹੁਤ ਨੇ।
ਹਾਂ ਬਿਲਕੁਲ, ਹਾਂ ਜਿਵੇਂ ਆਪਾਂ ਵਕੀਲ ਨਾਲ ਗੱਲ ਕੀਤੀ ਹੈ, ਪਰ ਇਹਨੂੰ ਖਤਮ ਹੀ ਤਾਂ ਕਰਨਾ, ਕੋਈ ਤਰੀਕਾ ਤਾਂ ਹੋਊਗਾ।
ਬਿਲਕੁਲ, ਜੇ ਤੁਸੀਂ ਸਹੀ ਕੰਮ ਕਰਦੇ ਹੋ ਤਾਂ ਉਹਨੂੰ ਰੋਕਣ ਦੇ ਲਈ ਜੇ ਸਹੀ ਕਰਨ ਵਾਲੇ ਦੋ ਨੇ ਤਾਂ ਰੋਕਣ ਦੇ ਲਈ ਦਸ ਨੇ, ਉਹ ਤਾਂ ਚੀਜ਼ ਹੈਗੀ ਹੈ।
ਹੂੰ
ਪਰ ਮੈਨੂੰ ਲੱਗਦਾ ਇਸ ਚੀਜ਼ ਦੇ ਵਿੱਚ ਇਹ ਚੀਜ਼ ਸਾਹਮਣੇ ਨਹੀਂ ਆਉਣੀ ਚਾਹੀਦੀ। ਜਿਹੜੇ ਸੁਸਾਇਟੀ ਆ, ਐਸੋਸੀਏਸ਼ਨਾਂ ਨੇ, ਉਹਨਾਂ ਨੂੰ ਵੀ ਮੈਨੂੰ ਲੱਗਦਾ ਇਹ ਗੱਲ ਦੀ ਅਪੀਲ ਕਰ ਦੇਣੀ ਚਾਹੀਦੀ ਹੈ ਕਿ ਤੁਸੀਂ ਇਸ ਚੀਜ਼ ਦੇ ਤੋਂ ਥੋੜ੍ਹਾ ਦੂਰ ਰਹਿਣਾ ਚਾਹੀਦਾ, ਕਿਉਂਕਿ ਜੇ ਘਟਨਾਵਾਂ ਹੁੰਦੀਆਂ ਕੱਲ੍ਹ ਤੁਹਾਡੇ ਨਾਲ ਹੀ ਵਾਪਰ ਸਕਦੀ ਹੈ।
ਹੂੰ ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਇਹ ਹੈ ਨਾ, ਸਰਕਾਰ ਦੀ ਕੋਈ ਮਨਸ਼ਾ ਥੋੜ੍ਹਾ ਗਲਤ ਹੈ।
ਹੂੰ
ਸਰਕਾਰ ਦੀ ਮਨਸ਼ਾ ਤਾਂ ਇਹ ਕਿ ਇਸ ਤੇ ਦੇਖਣਾ ਬੱਚਾ ਕੋਈ ਚੋਰੀ ਦਾ ਤਾਂ ਨਹੀਂ, ਸਿਰਫ ਇਹ ਮਨਸ਼ਾ ਇਸ ਤੋਂ ਕੋਈ ਹੈ ਹੀ ਨਹੀਂ ਗੀ। ਤੇ ਇਸ ਕਰਕੇ ਸਾਰਿਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ ਔਰ ਭਿਖਾਰੀਆਂ ਨੂੰ ਵੀ ਇਸ ਚੀਜ਼ ਦਾ ਸਾਥ ਦੇਣਾ ਚਾਹੀਦਾ।
ਇੱਕ ਇੱਕ ਰੁਪਾਣਾ ਜੀ ਹੋਰ ਵੀ ਹੈ, ਜੇਕਰ ਇੱਦਾਂ ਦਾ ਟੈਸਟ ਹੋਵੇਗਾ ਤਾਂ ਉਸ ਤੋਂ ਬਾਅਦ ਜਿਹੜੇ ਬੱਚੇ ਪੜ੍ਹਾਈ ਵੱਲ ਪ੍ਰੇਰਿਤ ਹੋਣਗੇ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਮੋਟੀਵੇਟ ਜਿਹੜਾ ਸਰਕਾਰ ਕਰੇਗੀ, ਕਿਉਂਕਿ ਛੋਟੇ ਬੱਚੇ ਆਪਾਂ ਦੇਖਦੇ ਹਾਂ ਪੜ੍ਹਾਈ ਵੱਲ ਜਿਹੜਾ ਮੂੰਹ ਨਹੀਂ ਮੋੜਦੇ, ਭੀਖ ਮੰਗਦੇ ਨੇ। ਜੇਕਰ ਆਪਾਂ ਸਕੂਲ ਜਾਣ ਲਈ ਪ੍ਰੇਰਿਤ ਕਰਦੇ ਹਾਂ ਤਾਂ ਜਾਣ ਲਈ ਤਿਆਰ ਨਹੀਂ ਹੁੰਦੇ।
ਤਾਂ
ਨਹੀਂ, ਦੇਖੋ, ਬਿਲਕੁਲ ਇਹ ਤਾਂ ਚਲੋ ਹੋਣਾ ਚਾਹੀਦਾ ਵੀ ਸਰਕਾਰ ਦਾ ਸੈਕੰਡ ਜਿਹੜੀ ਹੈਗਾ ਸਟੈਪ ਇਹ ਹੋਣਾ ਚਾਹੀਦਾ, ਪਰ ਸਭ ਤੋਂ ਪਹਿਲਾਂ ਜਿਹੜਾ ਸਰਕਾਰ ਦਾ ਇਹ ਡੀਐਨਏ ਵਾਲਾ ਤਾਂ ਉਹ ਮੈਨੂੰ ਲੱਗਦਾ ਸਕਸੈਸ ਹੋਣਾ ਚਾਹੀਦਾ।
ਹੂੰ ਠੀਕ ਹੈ ਰੁਪਾਲੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅੱਜ ਅਸੀਂ ਖਾਸ ਤੌਰ ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਵੀ ਛੋਟੇ ਬੱਚੇ ਯਾਨੀ ਕਿ ਜਿਹੜੇ ਭਿਖਾਰੀ ਨੇ, ਉਹਨਾਂ ਦਾ DNA ਟੈਸਟ ਹੋਵੇਗਾ, ਉਹਨਾਂ ਦੇ ਪਰਿਵਾਰ ਤੱਕ ਪਹੁੰਚਾਉਣ ਦੀ ਉਹਨੂੰ ਕੋਸ਼ਿਸ਼ ਕੀਤੀ ਜਾਵੇਗੀ, ਮਨਸ਼ਾ ਕੀ ਹੈ, ਇਹ ਸਾਰੀ ਅਸੀਂ ਤੇਰੀ ਰਿਪੋਰਟ ਜਿਹੜੀ ਆ ਉਹ Bolda Punjab ਦੇ ਵਿੱਚ ਜਿਹੜੀ ਹੈ ਸੰਖੇਪ ਰੂਪ ਵਿੱਚ ਜਾਣਕਾਰੀ ਉਹ ਸਾਂਝੀ ਕੀਤੀ ਹੈ। ਸੋ ਕੱਲ੍ਹ ਯਾਨੀ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਜਿਹੜੀ ਹੈ ਇਸੇ ਸਮੇਂ ਫਿਰ ਦੁਬਾਰਾ ਜਿਹੜਾ ਹਾਜ਼ਰ ਹੋਵਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.